ਸ਼ਿਵਰਾਤਰੀ ਮਹਾਉਤਸਵ ਕਮੇਟੀ ਵੱਲੋਂ ਨਕੋਦਰ ਦੇ ਵਿੱਚ ਜਿਹੜੀ ਅੱਜ jagoo ਕੱਢੀ ਜਾ ਰਹੀ ਆ, ਜਿਸ ਦਾ ਅਲੌਕਿਕ ਨਜ਼ਾਰਾ ਤੁਸੀਂ ਦੇਖ ਸਕਦੇ ਹੋ R B India T V News ਤੇ। Shivratri Utsav ਕਮੇਟੀ ਦੇ ਪ੍ਰਧਾਨ ਨਰੇਸ਼ ਖਾਨ ਜੀ ਵੱਲੋਂ ਆਪਣੇ ਸਾਰੇ ਸਾਥੀਆਂ ਦੇ ਨਾਲ ਇਹ ਹਰ ਸਾਲ ਕੁਝ ਨਾ ਕੁਝ ਨਵੀਂ ਜਿਹੜੀ ਆਪਾਂ ਨੂੰ ਨਕੋਦਰ ਦੇ ਵਿੱਚ ਚੀਜ਼ ਦੇਖਣ ਨੂੰ ਮਿਲਦੀ ਆ। ਇੱਕ ਐਸਾ ਦ੍ਰਿਸ਼ ਦੇਖਣ ਨੂੰ ਮਿਲਦਾ ਜਿਸ ਨਾਲ ਸਭ ਹੈਰਾਨ ਹੋ ਜਾਂਦੇ ਆ। ਬਹੁਤ ਹੀ ਸੋਹਣਾ ਦ੍ਰਿਸ਼ ਹੈ ਜਿਹੜਾ ਨਕੋਦਰ ਦੇ ਵਿੱਚ। ਇਹ ਤਸਵੀਰਾਂ R B India T V News ਤੇ ਨਕੋਦਰ ਤੋਂ ਦੇਖ ਸਕਦੇ ਹੋ। ਪੂਰਾ ਸ਼ਹਿਰ ਜਿਹੜਾ ਇਸ ਸ਼ਿਵਰਾਤਰੀ ਤੇ ਸਹਿਯੋਗ ਕਰਦਾ ਆ। ਤਸਵੀਰਾਂ ਨਕੋਦਰ ਤੋਂ ਤੁਸੀਂ ਦੇਖ ਸਕਦੇ ਹੋ R B India T V News ਤੇ। jagoo ਜਿਹੜੀ ਆ ਨਕੋਦਰ ਦੇ ਵਿੱਚ ਕੱਢੀ ਜਾ ਰਹੀ ਆ। Shivratri Utsav ਕਮੇਟੀ ਦੇ ਪ੍ਰਧਾਨ ਨਰੇਸ਼ ਖਾਨ ਜੀ, ਉਹਨਾਂ ਦੇ ਨਾਲ ਸਾਰੇ ਸਾਥੀ ਜਿਹੜੇ ਇਸ ਜਿਹੜੀ ਸ਼ਿਵਰਾਤਰੀ ਨੂੰ ਜਿਹੜਾ ਪੂਰੇ ਸ਼ਹਿਰ ਨੂੰ ਲੋਕੀ ਦਿਖਾਉਣ ਵਾਸਤੇ ਦਿਨ ਰਾਤ ਜਿਹੜੀ ਮਿਹਨਤ ਕਰਦੇ ਆ। ਲਾਈਟਿੰਗ ਜਿਹੜੀ ਦੇਖਣ ਨੂੰ ਮਿਲਦੀ ਹੈ, ਇੱਕ ਜਿਹੜਾ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲਦਾ ਬਹੁਤ ਹੀ ਜ਼ਬਰਦਸਤ ਜਿਹੜਾ ਅਨੋਖਾ ਦ੍ਰਿਸ਼ ਆਉਂਦਾ ਆ। ਔਰ ਕਮੇਟੀ ਦੇ ਪ੍ਰਧਾਨ ਤੇ ਹੋਰ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਔਰ ਉਹਦੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਇਹਦੇ ਵਿੱਚ ਮੌਜੂਦ ਆ, ਹੋਰ ਵੀ ਜਿਹੜੇ ਵੱਖ-ਵੱਖ ਅਹੁਦਿਆਂ ਦੇ ਮੈਂਬਰ ਵਿੱਚ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, jagoo ਜਿਹੜੀ ਨਕੋਦਰ ਦੇ ਵਿੱਚ ਕੱਢੀ ਜਾ ਰਹੀ ਹੈ ਭੰਗੜੇ ਪਾ ਕੇ, ਕਿਉਂਕਿ ਸ਼ਿਵਰਾਤਰੀ ਦਾ ਤਿਉਹਾਰ ਸਭ ਦਾ ਸਾਂਝਾ ਔਰ ਪਵਿੱਤਰ ਤਿਉਹਾਰ ਆ। ਭੋਲੇ ਸ਼ੰਕਰ ਜੀ ਦਾ ਪਿਆਰ, ਸਾਰਿਆਂ ਦੇ ਆਸ਼ੀਰਵਾਦ ਸਿਰ ਤੇ ਬਣਿਆ ਰਹੇ। ਔਰ ਇਹ ਤਸਵੀਰਾਂ ਦੇਖ ਸਕਦੇ ਹੋ ਨਕੋਦਰ ਤੋਂ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦਾ ਪਾਵਨ ਤਿਉਹਾਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅੱਜ ਦੇਵੀ ਤਲਾਬ ਮੰਦਰ ਦੇ ਵਿੱਚੋਂ jagoo ਕੱਢੀ ਜਾ ਰਹੀ ਹੈ। ਇਸੇ ਤਰ੍ਹਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਠੀਕ ਪੰਦਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਸ਼ੋਭਾ ਯਾਤਰਾ ਵਿੱਚ ਪਹੁੰਚੋ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਮੈਂ ਆਪਣੇ ਵੱਲੋਂ, ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ, ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨਰੇਸ਼ ਖਾਨ ਜੀ ਦਾ ਪੂਰੀ ਮਹਾਸ਼ਿਵਰਾਤਰੀ ਉਤਸਵ ਕਮੇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਆਯੋਜਨ ਕੀਤੇ ਗਏ ਨੇ ਸਾਰੇ ਨਕੋਦਰ ਵਾਸੀਆਂ ਦੇ ਸਹਿਯੋਗ ਦੇ ਨਾਲ, ਜੋ ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਇਲਾਕੇ ਨੂੰ ਲੱਖ ਲੱਖ ਵਧਾਈ ਦਿੰਦਾ। ਉਸ ਪਰਮਾਤਮਾ ਅੱਗੇ ਗੁਜ਼ਾਰਿਸ਼ ਕਰਦਾ ਕਿ ਸਾਡੇ ਇਲਾਕੇ ਨੂੰ ਅਮਨ, ਸ਼ਾਂਤੀ ਔਰ ਖੁਸ਼ਹਾਲੀ ਉਹ ਪਰਮਾਤਮਾ ਬਖਸ਼ੇ। ਹਰ ਹਰ ਮਹਾਦੇਵ।
ਜੈ ਸ਼ੰਕਰ। ਮਹਾਸ਼ਿਵਰਾਤਰੀ ਉਤਸਵ ਕਮੇਟੀ ਨਕੋਦਰ ਵੱਲੋਂ ਮੈਂ ਸਾਰੇ ਸ਼ਹਿਰ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ। ਅੱਜ ਸਾਰਾ ਸ਼ਹਿਰ ਭੋਲੇਨਾਥ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ, ਭੋਲੇਨਾਥ ਦੇ ਨਾਮ ਨੂੰ ਜਾਪ ਕਰ ਰਿਹਾ ਵਾ। ਭੋਲੇਨਾਥ ਦੇ ਸ਼ੋਭਾ ਯਾਤਰਾ ਦੀ jagoo ਅੱਜ ਨਕੋਦਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਕੱਢੀ ਜਾ ਰਹੀ ਆ। ਸ਼ਹਿਰ ਵਾਸੀ ਇਸ ਗੱਲ ਦਾ ਬੜਾ ਹੀ ਸਹਿਯੋਗ ਦੇ ਰਹੇ ਆ ਤੇ ਭੋਲੇਨਾਥ ਦੀ jagoo ਦਾ ਬੜਾ ਆਨੰਦ ਮਾਣ ਰਹੇ ਆ। ਜੈ ਸ਼ੰਕਰ।
ਸ਼ੰਕਰ ਜੀ, ਅੱਜ ਮਹਾਸ਼ਿਵਰਾਤਰੀ ਦੇ ਉਤਸਵ 'ਚ jagoo ਦੀ ਰਸਮ ਅਦਾ ਕੀਤੀ ਗਈ, ਜੋ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਵੱਖ-ਵੱਖ ਜਗ੍ਹਾ ਤੇ ਹੁੰਦੀ ਹੋਈ ਔਰ ਬਹੁਤ ਹੀ ਭਾਰੀ ਸੰਗਤ ਅੱਜ ਠਾਠਾ ਮਾਰਦਾ ਇਕੱਠ ਸ਼ਹਿਰ 'ਚ। ਔਰ ਇੱਕ ਵਾਰ ਫੇਰ ਤੋਂ ਸ਼ਿਵਰਾਤਰੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ।
ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਬੰਮ ਬੰਮ ਬੋਲੇ। ਅੱਜ ਨਕੋਦਰ ਸ਼ਹਿਰ ਦੇ ਵਿੱਚ ਜਿਹੜੀ ਮਹਾਸ਼ਿਵਰਾਤਰੀ ਦੀ jagoo ਨਿਕਾਲੀ ਜਾ ਰਹੀ ਹੈ, ਸਾਰਾ ਸ਼ਹਿਰ ਹੀ ਭੋਲੇਨਾਥ ਦਾ ਆਸ਼ੀਰਵਾਦ ਲੈਣ ਲਈ ਪਹੁੰਚਿਆ ਹੈ ਤੇ ਪੂਰੇ ਸ਼ਹਿਰ ਦੇ ਵਿੱਚ ਨਰੇਸ਼ ਖਾਨ ਜੀ ਦੀ ਤੇ ਮਹਾਸ਼ਿਵਰਾਤਰੀ ਉਤਸਵ ਕਮੇਟੀ ਦੀ ਅਗਵਾਈ ਹੇਠ ਜੋ ਕਿ ਸ਼ਹਿਰ ਦੇ ਵਿੱਚ ਜਗਮਗ ਜਗਮਗ ਹੋਈ ਪਈ ਹੈ। ਤੇ ਮੈਂ ਕਹਿੰਦਾ ਨਕੋਦਰ ਸ਼ਹਿਰ ਜਿਹੜਾ ਪੂਰੀ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ ਹੈ ਤੇ ਮੈਂ ਆਪਣੇ ਵੱਲੋਂ, ਆਪਣੇ ਚਾਵਲਾ ਪਰਿਵਾਰ ਵੱਲੋਂ ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਬੰਮ ਬੰਮ ਬੋਲੇ।
ਭੋਲੇਨਾਥ ਕੀ ਜੈ। ਮੈਂ ਇਸ ਦਿਨ ਦੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਆਪਣੇ ਤੇ ਪਰਿਵਾਰ ਵੱਲੋਂ ਸਾਰੀ ਲੱਖ ਲੱਖ ਵਧਾਈ ਦਿੰਦਾ ਹਾਂ। ਜੋ ਇਸ ਸ਼ਹਿਰ ਦੇ ਵਿੱਚ ਅੱਜ ਸਜਾਵਟ ਹੋਈ ਆ, ਉਹ ਬਹੁਤ ਦੇਖਣਯੋਗ ਹੈ ਅਤੇ ਮੈਂ ਸਾਰੀ ਮਹਾਂ ਸ਼ਿਵਰਾਤਰੀ ਦੀ ਟੀਮ ਨੂੰ ਇਸ ਚੀਜ਼ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
राम जी की सेना चली, श्री राम जी की सेना चली, श्री राम जी की सेना चली। रामचंद्र जी के संग लक्ष्मण कण में लेकर बाण चले।